ਹੁਸ਼ਿਆਰਪੁਰ ਦਾ ਕੰਢੀ ਦਾ ਇਲਾਕਾ, ਜਿੱਥੇ ਪਿਛਲੇ ਦਿਨਾਂ ਹੋਰ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੀ ਵੱਡੇ ਪੱਧਰ ਤੇ ਮਾਈਨਿੰਗ ਚੱਲ ਰਹੀ ਹੈ ਤੇ ਸਰਕਾਰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਹੋਰ ਸਟੋਨ ਕ੍ਰੈਸ਼ਰਾਂ ਨੂੰ ਲੱਗਣ ਦੀ ਪ੍ਰਵਾਨਗੀ ਦੇ ਦਿੱਤੀ, ਜਿਹਦੇ ਵਿਰੋਧ ਦੇ ਵਿੱਚ ਇਲਾਕੇ ਦੇ ਲੋਕਾਂ ਨੇ, ਪੰਚਾਇਤਾਂ ਨੇ ਲਿਖਤੀ ਤੌਰ ਤੇ ਜਿਹੜਾ ਹੈ ਡੀਸੀ ਹੁਸ਼ਿਆਰਪੁਰ ਨੂੰ ਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਲਿਖਤੀ ਤੌਰ ਤੇ ਦਿੱਤਾ ਵੀ ਇਹ ਤੁਰੰਤ ਬੰਦ ਕੀਤਾ ਜਾਵੇ ਤੇ ਜਿੰਨੇ ਵੀ ਕਾਗਜ਼ ਇਸ ਇਲਾਕੇ ਦੇ ਵਿੱਚ ਹੋਰ ਅ, ਕ੍ਰੈਸ਼ਰਾਂ ਨੂੰ ਲੱਗਣ ਦੇ ਲਈ ਦਿੱਤੇ ਗਏ ਹੈ ਤੇ ਉਹਨਾਂ ਦਾ ਰੱਦ ਕੀਤਾ ਜਾਵੇ ਉਹਨਾਂ ਨੂੰ। ਇਸ ਗੱਲ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਹ ਹੈ ਵੀ ਇਹ ਇਲਾਕਾ ਪਹਿਲਾਂ ਹੀ ਜਿਹੜਾ ਹੈ ਮਾਈਨਿੰਗ ਦੇ ਨਾਲ ਤਬਾਹ ਹੋਇਆ ਹੋਇਆ ਹੈ, ਹੋਰ ਕ੍ਰੈਸ਼ਰ ਦੇ ਕੇ ਸਰਕਾਰ ਤੇ ਪ੍ਰਸ਼ਾਸਨ ਇੱਥੇ ਤਬਾਹ ਕਰਨਾ ਚਾਹੁੰਦਾ ਹੈ। ਪਹਿਲੇ ਹੀ ਬਹੁਤ ਜ਼ਿਆਦਾ ਤਬਾਹੀ ਹੋਈ ਹੈ ਤੇ ਇਸੇ ਗੱਲ ਨੂੰ ਦੇਖਦਿਆਂ ਹੋਇਆਂ ਕੱਲ ਇੱਕ ਐਕਸ਼ਨ ਕੀਤਾ ਜਾ ਰਿਹਾ ਹੈ ਝੀਰ ਦੀ ਖੂਹੀ ਅੱਡੇ ਦੇ ਵਿੱਚ, ਜਿਹਦੇ 'ਚ ਗਿਆਰਾਂ ਵਜੇ ਠੀਕ ਇਲਾਕੇ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਚਾਹੇ ਉਹ ਢਾਡਿਆ ਜਮੇਰਾ ਹੈ, ਰਾਮਨਗਰ ਪੱਤੀ ਹੈ, ਨਵੇਂ ਘਰ ਹੈ, ਹੰਦਵਾਲ ਹੈ, ਟੋਟਿਆਂ ਹੈ, ਚੱਕਮੀਰਪੁਰ ਹੈ, ਚੰਗੜਮਾ ਹੈ ਤੇ ਹੋਰ ਤਲਵਾੜੇ ਦੇ ਜਿੱਥੇ ਇਲੀਗਲ ਮਾਈਨਿੰਗ ਜਾਂ ਕ੍ਰੈਸ਼ਰਾਂ ਤੋਂ ਪ੍ਰਭਾਵਿਤ ਜਿਹੜੇ ਲੋਕ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਠੀਕ ਗਿਆਰਾਂ ਵਜੇ ਅਸੀਂ ਐਕਸ਼ਨ ਸ਼ੁਰੂ ਕਰਨਾ ਹੈ ਤੇ ਝੀਰ ਦੀ ਖੂਹੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ। ਹੰਦਵਾਲ ਵਾਲਾ ਜਿਹੜਾ ਸੜਕ ਹੈ, ਉਸ ਜਗ੍ਹਾ ਦੇ ਉੱਪਰ ਜਿਹੜੀ ਝੀਰ ਦੀ ਖੂਹੀ ਤੋਂ ਹੰਦਵਾਲ ਨੂੰ ਜਾਂਦੀ ਹੈ, ਉੱਥੇ ਇਕੱਠੇ ਹੋਵਾਂਗੇ। ਠੀਕ ਗਿਆਰਾਂ ਵਜੇ ਅਸੀਂ ਐਕਸ਼ਨ ਕਰਨਾ ਤੇ ਗਿਆਰਾਂ ਵਜੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮੇਰੇ ਇਲਾਕੇ ਦੇ ਨੌਜਵਾਨ ਸਾਥੀ, ਕਿਸਾਨ, ਮਜ਼ਦੂਰ ਸਾਰੇ ਇਕੱਠੇ ਹੋਣ ਤਾਂ ਕਿ ਜਿਹੜਾ ਇਹ ਕੱਲ ਦਾ ਇਹ ਭਰਮਾ ਐਕਸ਼ਨ ਕੀਤਾ ਜਾਵੇ ਤੇ ਸਰਕਾਰ ਤੇ ਪ੍ਰਸ਼ਾਸਨ ਦੇ ਕੰਨਾਂ ਦੇ ਉੱਪਰ ਇਹ ਗੱਲ ਜਾਵੇ, ਉਹਨਾਂ ਨੂੰ ਪਤਾ ਲੱਗੇ ਵੀ ਇਸ ਇਲਾਕੇ ਦੇ ਲੋਕ ਕ੍ਰੈਸ਼ਰਾਂ ਦੇ ਵਿਰੋਧ ਦੇ ਵਿੱਚ ਹੈ ਤੇ ਉਹਨਾਂ ਨੂੰ ਹਰ ਹਰਗਿਜ਼ ਇਸ ਇਲਾਕੇ ਦੇ ਵਿੱਚ ਹੋਰ ਕ੍ਰੈਸ਼ਰਾਂ ਨੂੰ ਨਹੀਂ ਲੱਗਣ ਦੇਵਾਂਗੇ। ਇਹਦੇ ਵਿੱਚ ਅਸੀਂ ਸਾਰੇ ਇਲਾਕੇ ਦੇ ਅ, ਸਮਾਜਿਕ ਜਿਹੜੇ ਕਹਿ ਲਈਏ ਕਾਰਕੁਨ ਹੈ, ਉਹ ਤੋਂ ਇਲਾਵਾ ਜਿਹੜੇ ਸਾਡੇ ਵਾਤਾਵਰਨ ਪ੍ਰੇਮੀ ਆ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਕੱਲ ਇਸ ਐਕਸ਼ਨ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ। ਇਹ ਐਕਸ਼ਨ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਇਸ ਐਕਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਪ੍ਰਭਾਵਿਤ ਲੋਕ ਜਿਹੜੇ ਆ ਉਹ ਸ਼ਾਮਲ ਹੋ ਰਹੇ ਆ, ਪੂਰੀਆਂ ਪੰਚਾਇਤਾਂ ਸ਼ਾਮਲ ਹੋ ਰਹੀਆਂ ਹੈ ਤੇ ਪੰਜਾਬ ਸਰਕਾਰ ਦੇ ਵਿਰੁੱਧ ਇਸ ਇਲਾਕੇ ਦੇ ਵਿੱਚ ਪਹਿਲਾ ਜਿਹੜਾ ਆ ਪੁਤਲਾ ਫੂਕ ਮੁਜ਼ਾਹਰਾ ਹੋਣ ਜਾ ਰਿਹਾ, ਕਿਉਂਕਿ ਸਰਕਾਰ ਤਿੰਨ ਸਾਲ ਹੋ ਗਏ ਲੋਕਾਂ ਨੂੰ ਉਡੀਕਦੇ ਨੂੰ। ਜਿਹੜੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਆਪਣੇ ਰਾਜ ਦੇ ਵਿੱਚ ਇੱਕ ਮਾਫੀਆ ਤੰਤਰ ਖਤਮ ਕਰਾਂਗੇ, ਇਸ ਇਲਾਕੇ ਦੇ ਵਿੱਚੋਂ ਟੋਟਲ ਮਾਈਨਿੰਗ ਦਾ ਜਿਹੜਾ ਗੈਰ ਕਾਨੂੰਨੀ ਕਾਰੋਬਾਰਾਂ ਨੂੰ ਬੰਦ ਕਰਾਂਗੇ, ਪਰ ਉਲਟ ਸਰਕਾਰ ਹੋਰ ਜਿਹੜੇ ਆ ਕ੍ਰੈਸ਼ਰਾਂ ਨੂੰ ਇੱਥੇ ਪ੍ਰਵਾਨਗੀ ਦੇਣ ਲੱਗ ਪਈ। ਇਹਦੇ ਵਿਰੋਧ ਵਜੋਂ ਕੱਲ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ ਜਿਹੜਾ ਹੈ ਉਹਦੇ ਵਿਰੋਧ ਦੇ ਵਿੱਚ ਜਿਹੜਾ ਹੈ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾਏਗਾ ਤੇ ਉਹਦੇ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਲਾਕੇ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਸ਼ਾਮਲ ਹੋਵੋ ਤਾਂ ਕਿ ਤਿੱਖੇ ਤੌਰ ਤੇ ਇਸ ਇਸ ਐਕਸ਼ਨ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋ ਸਕੇ ਤੇ ਸਰਕਾਰ ਦੇ ਕੰਨਾਂ ਦੇ ਉੱਪਰ ਇੱਕ ਭਾਰ ਪਵੇ ਵੀ ਇਸ ਇਲਾਕੇ ਦੇ ਵਿੱਚ ਹੋਰ ਕੋਈ ਵੀ ਜਿਹੜਾ ਸਟੋਨ ਕ੍ਰੈਸ਼ਰ ਲਗਾਉਣ ਦੀ ਕੋਈ ਵੀ ਪ੍ਰਵਾਨਗੀ ਨਹੀਂ ਦਿੱਤੀ ਜਾਏਗੀ ਤੇ ਜਿਹੜੀ ਦਿੱਤੀ ਹੋਈ ਪ੍ਰਵਾਨਗੀ ਹੈ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਏਗਾ। ਧੰਨਵਾਦ ਜੀ।